ਦੋਸਤੋ, ਬੈਂਕਾਂ ਦੇ ਵਿੱਚ ਖਾਤਾ ਖੁਲਵਾਉਣਾ ਹਰੇਕ ਵਿਅਕਤੀ ਦੀ ਜ਼ਰੂਰਤ ਹੁੰਦੀ ਹੈ, ਲੇਕਿਨ ਹਰੇਕ ਵਿਅਕਤੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਨੂੰ ਕਿਸ ਪ੍ਰਕਾਰ ਦਾ ਖਾਤਾ ਖੁਲਵਾਉਣਾ ਚਾਹੀਦਾ ਹੈ, ਤਾਂ ਕਿ ਬੈਂਕਾਂ ਤੋਂ ਮਿਲਣ ਵਾਲੇ, ਸਰਕਾਰ ਤੋਂ ਮਿਲਣ ਵਾਲੇ ਬੈਨੀਫਿਟਸ ਉਸ ਨੂੰ ਚੰਗੀ ਤਰ੍ਹਾਂ ਮਿਲ ਸਕਣ ਅਤੇ ਉਸ ਦਾ ਲੱਖਾਂ ਰੁਪਏ ਤੱਕ ਦਾ ਫਾਇਦਾ ਵੀ ਹੋ ਸਕੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਜੇਕਰ ਤੁਹਾਨੂੰ ਸਹੀ ਜਾਣਕਾਰੀ ਹੋਵੇ ਕਿ ਤੁਹਾਨੂੰ ਕਿਹੜਾ ਖਾਤਾ ਖੁਲਵਾਉਣਾ ਚਾਹੀਦਾ ਹੈ, ਤੁਹਾਡੇ ਲਈ ਕਿਹੜਾ ਖਾਤਾ ਠੀਕ ਹੈ, ਫਿਰ ਤੁਸੀਂ ਲੱਖਾਂ ਰੁਪਏ ਦਾ ਬੈਨੀਫਿਟ ਵੀ ਲੈ ਸਕਦੇ ਹੋ। ਬਹੁਤ ਸਾਰੀ ਜੋ ਸਕੀਮਾਂ ਸਰਕਾਰ ਦੀਆਂ ਨੇ, ਬੈਂਕਾਂ ਦੀਆਂ ਨੇ, ਉਹਨਾਂ ਦਾ ਫਾਇਦਾ ਉਠਾ ਸਕਦੇ ਹੋ। ਦੋਸਤੋ, ਇੱਕ ਵਾਰੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਹਰ ਵਿਅਕਤੀ ਆਪਣੇ ਮੁਤਾਬਕ, ਆਪਣੀ ਲੋੜ ਦੇ ਮੁਤਾਬਕ ਸਹੀ ਖਾਤਾ ਖੁਲਵਾ ਸਕੇ ਅਤੇ ਬੈਂਕਾਂ ਤੇ ਸਰਕਾਰ ਤੋਂ ਮਿਲਣ ਵਾਲੇ ਲੱਖਾਂ ਰੁਪਏ ਦਾ ਫਾਇਦਾ ਲੈ ਸਕੇ। ਸੋ ਆਪਾਂ ਬੈਂਕ ਖਾਤਿਆਂ ਦੀ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਇੱਕ ਨਜ਼ਰ ਵੱਖ-ਵੱਖ ਪ੍ਰਕਾਰ ਦੇ ਬੈਂਕ ਖਾਤਿਆਂ ਦੇ ਉੱਪਰ ਜੇਕਰ ਆਪਾਂ ਮਾਰ ਲਈਏ ਤਾਂ ਸਭ ਤੋਂ ਜ਼ਿਆਦਾ ਪ੍ਰਚਲਿਤ ਜੋ ਸੇਵਿੰਗ ਖਾਤਾ ਹੁੰਦਾ ਹੈ, ਉਸ ਤੋਂ ਬਾਅਦ ਖਾਤਾ ਹੁੰਦਾ ਹੈ ਕਰੰਟ ਅਕਾਊਂਟ ਹੁੰਦਾ ਹੈ, ਸੈਲਰੀ ਅਕਾਊਂਟ ਹੁੰਦਾ ਹੈ। ਇਸ ਦੇ ਨਾਲ ਹੀ ਤੁਸੀਂ ਜੁਆਇੰਟ ਅਕਾਊਂਟ ਖੁਲ੍ਹਾ ਸਕਦੇ ਹੋ, ਤੁਸੀਂ ਡੀਮੈਟ ਅਕਾਊਂਟ ਖੁਲ੍ਹਵਾ ਸਕਦੇ ਹੋ, ਤੁਸੀਂ ਪੈਨਸ਼ਨ ਅਕਾਊਂਟ ਖੁਲ੍ਹਵਾ ਸਕਦੇ ਹੋ, ਤੁਸੀਂ ਸੀਨੀਅਰ ਸਿਟੀਜ਼ਨ ਅਕਾਊਂਟ ਖੁਲ੍ਹਵਾ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਡਾਇਰੈਕਟ ਬੈਨੀਫਿਸ਼ਰੀ ਟ੍ਰਾਂਸਫਰ ਖਾਤਾ ਖੁਲ੍ਹਵਾ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਸਕਾਲਰਸ਼ਿਪ ਖਾਤਾ ਖੁਲ੍ਹਵਾ ਸਕਦੇ ਹੋ। ਸੋ ਅਨੇਕਾਂ ਪ੍ਰਕਾਰ ਦੇ ਬੈਂਕ ਖਾਤੇ ਹੋ ਸਕਦੇ ਨੇ ਅਤੇ ਤੁਹਾਨੂੰ ਪੂਰੀ ਜਾਣਕਾਰੀ ਲੈ ਕੇ ਆਪਣੇ ਲਈ ਸਹੀ ਖਾਤਾ ਹੀ ਹਮੇਸ਼ਾ ਖੁਲ੍ਹਵਾਉਣਾ ਚਾਹੀਦਾ ਹੈ। ਜੇਕਰ ਆਪਾਂ ਸੇਵਿੰਗ ਅਕਾਊਂਟ ਦੀ ਗੱਲ ਕਰ ਲਈਏ ਤਾਂ ਸੇਵਿੰਗ ਅਕਾਊਂਟ ਦੇ ਵਿੱਚ 2% ਤੋਂ ਲਗਭਗ 3, 3.5% ਤੱਕ ਬੈਂਕ ਵਿਆਜ ਦਿੰਦਾ ਹੈ ਅਤੇ ਵੱਖ-ਵੱਖ ਬੈਂਕਾਂ ਦੇ ਵਿੱਚ ਇਹ ਵਿਆਜ ਦੀ ਦਰ ਘੱਟ ਜਾਂ ਵੱਧ ਹੋ ਸਕਦੀ ਹੈ। ਲੇਕਿਨ ਸੇਵਿੰਗ ਅਕਾਊਂਟ ਦੇ ਵਿੱਚ ਤੁਹਾਨੂੰ ਸੀਮਤ ਟ੍ਰਾਂਜੈਕਸ਼ਨਸ ਕਰਨ ਦੀ ਹੀ ਬੈਂਕ ਅਨੁਮਤੀ ਦਿੰਦਾ ਹੈ ਅਤੇ ਜੇਕਰ ਤੁਸੀਂ ਉਸ ਤੋਂ ਵੱਧ ਲੈਣ ਦੇਣ ਦੀਆਂ ਟ੍ਰਾਂਜੈਕਸ਼ਨਸ ਕਰਦੇ ਹੋ ਤਾਂ ਫਿਰ ਤੁਹਾਡੇ ਤੋਂ ਬੈਂਕ ਚਾਰਜ ਵੀ ਵਸੂਲ ਸਕਦਾ ਹੈ। ਇਸ ਦੇ ਆਪੋਜ਼ਿਟ ਜਦੋਂ ਕਿ ਕਰੰਟ ਅਕਾਊਂਟ ਜੋ ਜ਼ਿਆਦਾਤਰ ਵਪਾਰੀ ਲੋਕ ਜਾਂ ਜਿਨ੍ਹਾਂ ਨੇ ਬਹੁਤਾ ਲੈਣ ਦੇਣ ਕਰਨਾ ਹੁੰਦਾ ਹੈ ਉਹ ਖੁਲਵਾਉਂਦੇ ਨੇ, ਅਤੇ ਕਰੰਟ ਅਕਾਊਂਟ ਦੇ ਵਿੱਚ ਤੁਸੀਂ ਅਨੇਕਾਂ ਵਾਰ ਅਨਲਿਮਟਿਡ ਟ੍ਰਾਂਜੈਕਸ਼ਨਸ ਕਰ ਸਕਦੇ ਹੋ, ਲੈਣ ਦੇਣ ਕਰ ਸਕਦੇ ਹੋ। ਕਰੰਟ ਅਕਾਊਂਟ ਦੇ ਵਿੱਚ ਤੁਸੀਂ ਰੋਜ਼ਾਨਾ ਕੈਸ਼ ਜਮ੍ਹਾਂ ਕਰਵਾਉਣ ਬੈਂਕ ਦੇ ਵਿੱਚ ਪਹੁੰਚ ਸਕਦੇ ਹੋ, ਜਦੋਂ ਕਿ ਸੇਵਿੰਗ ਅਕਾਊਂਟ ਦੇ ਵਿੱਚ ਤੁਹਾਨੂੰ ਮਹੀਨੇ ਦੇ ਵਿੱਚ ਕੁਝ ਹੀ ਵਾਰੀ ਪੈਸੇ ਜਮ੍ਹਾਂ ਕਰਾਉਣ ਦੀ ਆਗਿਆ ਹੁੰਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਤੁਹਾਡੇ ਲਈ ਸਹੀ ਖਾਤਾ ਕਿਹੜਾ ਹੈ? ਸੋ ਦੋਸਤੋ, ਤੁਹਾਡੇ ਲਈ ਸਹੀ ਖਾਤਾ ਬਹੁਤ ਸਾਰੀਆਂ ਗੱਲਾਂ ਦੇ ਉੱਪਰ ਨਿਰਭਰ ਕਰਦਾ ਹੈ। ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਚਾਹੀਦਾ, ਜਦੋਂ ਵੀ ਤੁਸੀਂ ਕੋਈ ਬੈਂਕ ਖਾਤਾ ਖੁਲਵਾਉਣ ਦੇ ਲਈ ਕਿਸੇ ਵੀ ਬੈਂਕ ਦੇ ਵਿੱਚ ਜਾਓ ਤਾਂ ਉਸ ਬੈਂਕ ਦੇ ਵਿੱਚ ਮੌਜੂਦ ਬੈਂਕ ਆਫੀਸਰ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਖਾਤਾ ਖੁਲਵਾਉਣ ਤੋਂ ਪਹਿਲਾਂ ਡਿਸਕਸ ਕਰ ਲਵੋ ਅਤੇ ਉਸ ਨੂੰ ਆਪਣੀਆਂ ਜ਼ਰੂਰਤਾਂ ਦੇ ਬਾਰੇ ਵਿੱਚ ਜ਼ਰੂਰ ਦੱਸੋ ਅਤੇ ਇਹ ਵੀ ਜ਼ਰੂਰ ਦੱਸੋ ਕਿ ਤੁਹਾਡੀ ਕਿੰਨੀ ਇਨਕਮ ਹੈ ਅਤੇ ਤੁਸੀਂ ਕਿੰਨੇ ਪੈਸੇ ਦਾ ਲੈਣ ਦੇਣ ਕਿੰਨੀ ਵਾਰੀ ਮਹੀਨੇ ਦੇ ਵਿੱਚ ਕਰਨਾ ਚਾਹ ਰਹੇ ਹੋ। ਇਸ ਦੇ ਨਾਲ ਹੀ ਹੋਰ ਕੁਝ ਗੱਲਾਂ ਜੋ ਜ਼ਰੂਰੀ ਹੁੰਦੀਆਂ ਨੇ, ਉਹ ਡਿਸਕਸ ਕਰਨ ਵਾਲੀਆਂ ਹੁੰਦੀਆਂ ਨੇ। ਉਸ ਦੇ ਵਿੱਚ ਹੁੰਦਾ ਹੈ ਕਿ ਤੁਸੀਂ ਕਿੰਨੇ ਕੁ ਡਿਮਾਂਡ ਡਰਾਫਟ ਬਣਾਉਣਾ ਚਾਹ ਰਹੇ ਹੋ, ਕਿੰਨੇ ਕੁ ਤੁਸੀਂ RTGS ਕਰਨਾ ਚਾਹ ਰਹੇ ਹੋ, ਕਿੰਨੇ ਕੁ ਤੁਸੀਂ NEFT NEFT ਕਰਨਾ ਚਾਹੁੰਦੇ ਹੋ, ਕਿੰਨੇ ਕੁ ਤੁਸੀਂ IMPS ਕਰਨਾ ਚਾਹੁੰਦੇ ਹੋ, ਕਿੰਨੀ ਕੁ ਵਾਰੀ ਤੁਸੀਂ FD ਖੁਲਵਾਉਣਾ ਚਾਹੁੰਦੇ ਹੋ ਅਤੇ ਇਸ ਤੋਂ ਇਲਾਵਾ ਤੁਸੀਂ ਲੋਕਰ ਲੈਣਾ ਹੈ ਜਾਂ ਨਹੀਂ ਲੈਣਾ।
ਅਤੇ ਕਿੰਨਾ ਕੁ ਤੁਸੀਂ ਘੱਟੋ ਘੱਟ ਬੈਲੈਂਸ ਆਪਣੇ ਖਾਤੇ ਦੇ ਵਿੱਚ ਮੇਨਟੇਨ ਕਰਕੇ ਰੱਖ ਸਕਦੇ ਹੋ। ਸੋ ਅਜਿਹੀਆਂ ਕੁਝ ਗੱਲਾਂ ਹੁੰਦੀਆਂ ਨੇ ਜੋ ਤੁਹਾਨੂੰ ਬੈਂਕ ਆਫੀਸਰ ਪੁੱਛ ਸਕਦਾ ਹੈ। ਜਿਹੜੀਆਂ ਗੱਲਾਂ ਤੁਹਾਨੂੰ ਨਹੀਂ ਪਤਾ, ਉਹ ਬੈਂਕ ਆਫੀਸਰ ਦੇ ਕੋਲੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ ਅਤੇ ਫਿਰ ਆਪਣੀ ਲੋੜ ਬੈਂਕ ਆਫੀਸਰ ਨੂੰ ਦੱਸ ਕੇ ਸਹੀ ਖਾਤਾ ਖੁਲਵਾਓ। ਹੁਣ ਜੇਕਰ ਦੋਸਤੋ ਆਪਾਂ ਗੱਲ ਕਰੀਏ ਕਿ ਜੇਕਰ ਤੁਸੀਂ ਸਹੀ ਖਾਤਾ ਖੁਲਵਾਵੋਗੇ ਤਾਂ ਤੁਹਾਨੂੰ ਲੱਖਾਂ ਰੁਪਏ ਦਾ ਫਾਇਦਾ ਕਿਸ ਤਰ੍ਹਾਂ ਹੋ ਸਕਦਾ ਹੈ। ਸਹੀ ਖਾਤਾ ਖੁਲਵਾਉਣ ਤੋਂ ਬਾਅਦ ਜੇਕਰ ਤੁਸੀਂ ਆਪਣੇ ਬੈਂਕ ਖਾਤੇ ਦਾ ਸਹੀ ਰੱਖ ਰਖਾਵ ਕਰਦੇ ਹੋ ਤਾਂ ਬੈਂਕ ਤੁਹਾਨੂੰ ਪ੍ਰੈਫਰਡ ਕਸਟਮਰ ਵੀ ਬਣਾ ਸਕਦਾ ਹੈ, ਜਿਸ ਦੇ ਵਿੱਚ ਤੁਹਾਡੀ ਗੱਲ ਸਭ ਤੋਂ ਪਹਿਲਾਂ ਸੁਣੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਸਹੀ ਖਾਤਾ ਚੁਣਦੇ ਹੋ ਅਤੇ ਬੈਂਕ ਦੇ ਵਿੱਚ ਆਪਣੇ ਖਾਤੇ ਦਾ ਸਹੀ ਰੱਖ ਰਖਾਵ ਕਰਦੇ ਹੋ ਤਾਂ ਤੁਹਾਨੂੰ ਹੋਰ ਬਹੁਤ ਸਾਰੇ ਬੈਨੀਫਿਟਸ ਮਿਲ ਸਕਦੇ ਨੇ। ਇਹਨਾਂ ਹੋਰ ਮਿਲਣ ਵਾਲੇ ਜੇਕਰ ਲਾਭਾਂ ਦੀ ਆਪਾਂ ਗੱਲ ਕਰ ਲਈਏ ਤਾਂ ਬੈਂਕ ਤੁਹਾਡਾ ਫੈਮਿਲੀ ਦਾ ਜ਼ੀਰੋ ਬੈਲੈਂਸ ਦੇ ਉੱਪਰ ਅਕਾਊਂਟ ਵੀ ਖੋਲ੍ਹ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਚੈੱਕ ਬੁੱਕ ਮੁਫਤ ਦੇ ਵਿੱਚ ਇਸ਼ੂ ਹੋ ਸਕਦੀ ਹੈ, ਜਿਸ ਦਾ ਕੋਈ ਵੀ ਚਾਰਜ ਨਹੀਂ ਲਿਆ ਜਾਵੇਗਾ। ਇਸ ਦੇ ਨਾਲ ਹੀ ਬੈਂਕ ਤੁਹਾਨੂੰ ਡੈਬਿਟ ਕਾਰਡ ਅਤੇ ਕ੍ਰੈਡਿਟ ਕਾਰਡ ਦੀ ਫੀਸ ਤੋਂ ਵੀ ਮੁਕਤ ਕਰ ਸਕਦਾ ਹੈ ਅਤੇ ਹੋਰ ਤੁਹਾਡੇ ਮੋਬਾਈਲ ਤੇ ਆਉਣ ਵਾਲੇ SMS ਦਾ ਜੋ ਬੈਂਕ ਚਾਰਜ ਲੈਂਦਾ ਹੈ, ਉਸ ਨੂੰ ਵੀ ਬੈਂਕ ਮਾਫ ਕਰ ਸਕਦਾ ਹੈ। ਇੱਥੋਂ ਤੱਕ ਵੀ ਬੈਂਕ ਕਰ ਸਕਦਾ ਹੈ ਕਿ ਤੁਹਾਨੂੰ ਲੋਕਰ ਦੀ ਫੀਸ ਨਹੀਂ ਦੇਣੀ ਪਵੇਗੀ ਅਤੇ ਤੁਹਾਨੂੰ ਮੁਫਤ ਦੇ ਵਿੱਚ ਲੋਕਰ ਦੀ ਅਲਾਟਮੈਂਟ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਹੀ ਅਕਾਊਂਟ ਦੇ ਵਧੀਆ ਰੱਖ ਰਖਾਵ ਤੋਂ ਬਾਅਦ ਬੈਂਕ ਤੁਹਾਨੂੰ ਲੋਨ ਦੇ ਆਫਰ ਵੀ ਦੇ ਸਕਦਾ ਹੈ। ਤੁਹਾਡੇ ਵਿਆਜ ਦੀ ਦਰਾਂ ਨੂੰ ਲੋਨ ਦੇ ਘੱਟ ਵੀ ਕੀਤਾ ਜਾ ਸਕਦਾ ਹੈ ਅਤੇ ਲੋਨ ਦੇ ਉੱਪਰ ਪ੍ਰੋਸੈਸਿੰਗ ਫੀਸ ਨੂੰ ਬੈਂਕ ਮਾਫ ਜਾਂ ਘੱਟ ਵੀ ਕਰ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਬੀਮੇ ਦੇ ਆਫਰ ਵੀ ਮਿਲ ਸਕਦੇ ਨੇ। ਸੋ ਅਨੇਕਾਂ ਹੀ ਲਾਭ ਜੋ ਬੈਂਕ ਤੁਹਾਨੂੰ ਦਿੰਦਾ ਹੈ, ਉਹ ਤਾਂ ਹੀ ਦਿੰਦਾ ਹੈ ਜੇਕਰ ਤੁਸੀਂ ਸਹੀ ਖਾਤਾ ਖੁਲਵਾਇਆ ਹੋਵੇਗਾ ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਖਾਤੇ ਦਾ ਸਹੀ ਰੱਖ ਰਖਾਵ ਵੀ ਕਰਦੇ ਹੋਵੋਗੇ। ਸੋ ਦੋਸਤੋ, ਭਾਵੇਂ ਕੋਈ ਸਰਕਾਰੀ ਬੈਂਕ ਹੋਵੇ, ਭਾਵੇਂ ਕੋਈ ਨਿੱਜੀ ਬੈਂਕ ਹੋਵੇ, ਕਿਸੇ ਵੀ ਬੈਂਕ ਦੇ ਵਿੱਚ ਜੇਕਰ ਤੁਸੀਂ ਸਹੀ ਖਾਤਾ ਖੁਲਵਾਉਂਦੇ ਹੋ ਤਾਂ ਤੁਹਾਨੂੰ ਬੈਂਕ ਦੇ ਵੱਲੋਂ, ਸਰਕਾਰ ਦੇ ਵੱਲੋਂ ਅਨੇਕਾਂ ਬੈਨੀਫਿਟਸ ਦਿੱਤੇ ਜਾਂਦੇ ਨੇ। ਸੋ ਆਪਣਾ ਸਹੀ ਖਾਤਾ ਖੁਲਵਾ ਕੇ ਤੁਸੀਂ ਵੀ ਮੁਫਤ ਦੇ ਵਿੱਚ ਮਿਲਣ ਵਾਲੇ ਅਨੇਕਾਂ ਲਾਭ ਦਾ ਫਾਇਦਾ ਉਠਾ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ BAI G PUNJABI ਦੇ ਨਾਲ। ਧੰਨਵਾਦ ਜੀ।